ਕੈਨੇਡਾ 'ਚ ਪੜ੍ਹ ਰਹੇ ਭਾਰਤੀ ਪਾੜਿਆਂ ਲਈ, ਭਾਰਤੀ ਵਿਦਿਆਰਥੀਆਂ ਲਈ, ਅੰਤਰਰਾਸ਼ਟਰੀ ਵਿਦਿਆਰਥੀਆਂ ਲਈ, ਜਿਨ੍ਹਾਂ 'ਚ ਪੰਜਾਬੀ ਵੱਡੀ ਗਿਣਤੀ 'ਚ ਨੇ, ਉਹਨਾਂ ਦੀਆਂ ਮੁਸ਼ਕਲਾਂ ਕਾਫੀ ਵੱਧ ਗਈਆਂ ਨੇ। ਟਰੂਡੋ ਸਰਕਾਰ ਨੇ ਸਖਤ ਫੈਸਲਾ ਲਿਆ। ਉਹ ਸਖਤ ਫੈਸਲੇ ਦਾ ਅਸਰ ਸਿੱਧਾ ਪੰਜਾਬੀ ਵਿਦਿਆਰਥੀਆਂ ਦੇ ਉੱਤੇ, ਭਾਰਤੀ ਵਿਦਿਆਰਥੀਆਂ ਦੇ ਉੱਤੇ ਜਾਂ ਹੋਰਨਾਂ ਅੰਤਰਰਾਸ਼ਟਰੀ ਵਿਦਿਆਰਥੀਆਂ ਤੇ ਪੈਣ ਜਾ ਰਿਹਾ, ਜਿਨ੍ਹਾਂ ਦੇ ਵਰਕ ਵੀਜ਼ੇ ਦਸੰਬਰ 'ਚ ਮੁੱਕਣ ਵਾਲੇ ਨੇ। ਅਕਤੂਬਰ ਮਹੀਨਾ ਚੱਲ ਪਿਆ, ਨਵੰਬਰ ਹੀ ਰਹਿ ਗਿਆ। ਉਹ ਆਪਣੇ ਵਰਕ ਵੀਜ਼ੇ ਵਧਾਉਣ ਲਈ ਜਾਂ ਪੀਆਰ ਦੀ ਫਾਈਲ ਕਲੀਅਰ ਕਰਾਉਣ ਦੇ ਲਈ ਹੜਤਾਲਾਂ ਦੇ ਰਾਹ ਪੈ ਗਏ ਨੇ, ਪ੍ਰਦਰਸ਼ਨਾਂ ਦੇ ਰਾਹ ਪੈ ਗਏ ਨੇ, ਜਿਹਨੂੰ ਲੈ ਕੇ ਉੱਥੋਂ ਦੀ ਸਰਕਾਰ ਹੋਰ ਸਖਤ ਹੁੰਦੀ ਨਜ਼ਰ ਆ ਰਹੀ ਹੈ। ਬੇਸ਼ੱਕ ਕੁਝ ਕਲਾਕਾਰ ਇਹਨਾਂ ਦੇ ਹੱਕ 'ਚ ਆਏ ਨੇ, ਕੁਝ ਸੋਸ਼ਲ ਮੀਡੀਆ ਤੇ ਸਰਗਰਮ ਹੋਏ ਨੇ, ਹੈ ਨਾ, ਪਰ ਲਗਾਤਾਰ ਉੱਥੇ ਭਾਰਤੀ ਵਿਦਿਆਰਥੀ ਜਿਵੇਂ, ਪੰਜਾਬੀ ਵਿਦਿਆਰਥੀ ਜਿਵੇਂ ਉੱਥੇ ਪ੍ਰਦਰਸ਼ਨ ਕਰ ਰਹੇ ਨੇ, ਰੋਸ ਮੁਜ਼ਾਹਰੇ ਕਰ ਰਹੇ ਨੇ, ਤੇ ਉਧਰ ਟਰੂਡੋ ਸਰਕਾਰ ਨੂੰ ਆਪਣੀਆਂ ਵੋਟਾਂ ਦਾ ਫਿਕਰ ਹੈ, ਸਥਾਨਕ ਲੋਕਾਂ ਦੇ ਹਵਾਲੇ ਨਾਲ ਨਿਯਮ ਸਖਤ ਕਰ ਰਹੇ ਨੇ। ਅਗਲੀ ਵਾਰ ਰਾਜੀ ਆਉਣਾ ਜਾਂ ਨਹੀਂ ਆਉਣਾ ਇਹ ਤਾਂ ਪਤਾ ਨਹੀਂ, ਜੇ ਕੰਜ਼ਰਵੇਟਿਵ ਆ ਗਏ ਤਾਂ ਇਹਨਾਂ ਨਾਲੋਂ ਵੀ ਸਖਤ ਹੋ ਸਕਦੇ ਨੇ। ਪਰ ਕਹਿੰਦੇ ਕਿ 1 ਲੱਖ ਤੋਂ ਵੱਧ ਵਿਦਿਆਰਥੀ ਹੈ, 1,30,000 ਤੋਂ ਵੱਧ ਅੰਤਰਰਾਸ਼ਟਰੀ ਵਿਦਿਆਰਥੀ ਹੈ ਜਿਨ੍ਹਾਂ ਦੇ ਵਰਕ ਵੀਜ਼ੇ ਦਸੰਬਰ ਤੱਕ ਮੁੱਕਣ ਜਾ ਰਹੇ ਨੇ ਤੇ ਜਿਨ੍ਹਾਂ ਨੂੰ ਵਧਾਉਣ ਦੀ ਪ੍ਰੋਵੀਜ਼ਨ ਅਜੇ ਨਹੀਂ ਹੈ। ਇਸ ਦੇ ਲਈ ਰਾਹ ਹੀ ਨਹੀਂ ਖੋਲ੍ਹਿਆ ਅਜੇ ਟਰੂਡੋ ਸਰਕਾਰ ਨੇ, ਇਹਨਾਂ ਦੀਆਂ ਐਪਲੀਕੇਸ਼ਨਾਂ ਮਨਜ਼ੂਰ ਹੀ ਨਹੀਂ ਕਰਨੀਆਂ ਸ਼ੁਰੂ ਕੀਤੀਆਂ ਤੇ ਪੀਆਰ ਵਾਲੀਆਂ ਫਾਈਲਾਂ ਕਲੀਅਰ ਹੀ ਨਹੀਂ ਹੋ ਰਹੀਆਂ। ਸੋ ਦਸੰਬਰ ਮਹੀਨੇ ਤੋਂ ਬਾਅਦ ਫਿਰ ਕੀ ਇਹਨਾਂ ਵਿਦਿਆਰਥੀਆਂ ਨੂੰ ਵਾਪਸ ਪਰਤਣਾ ਪਏਗਾ ਆਪੋ ਆਪਣੇ ਮੁਲਕਾਂ, ਆਪੋ ਆਪਣੇ ਘਰਾਂ 'ਚ? ਕੁਝ ਵਿਦਿਆਰਥੀ ਕਹਿੰਦੇ ਅਮਰੀਕਾ ਦਾ ਰੁਖ ਕਰ ਰਹੇ ਨੇ, ਕੁਝ ਹੋਰਨਾਂ ਮੁਲਕਾਂ ਕੰਨੀ ਦੇਖ ਰਹੇ ਨੇ, ਕੋਈ ਰਿਸ਼ਤੇਦਾਰੀ ਦੇ ਹਵਾਲੇ ਨਾਲ, ਕੋਈ ਸਾਕ ਸੰਬੰਧੀ ਦੇ ਹਵਾਲੇ ਨਾਲ, ਕੋਈ ਵਿਆਹ ਵੂਹ ਦੇ ਤਰੀਕੇ ਨਾਲ, ਕੋਈ ਕੰਮ ਦੇ ਹਵਾਲੇ ਨਾਲ, ਕੋਈ ਨਵੀਂ ਦੁਬਾਰਾ ਪੜ੍ਹਾਈ ਕਰਨ ਦੇ ਹਵਾਲੇ ਨਾਲ ਢੰਗ ਤਰੀਕੇ ਲੱਭ ਰਹੇ ਨੇ। ਇੱਥੋਂ ਤੱਕ ਕਿ ਕੁਝ ਇਹ ਵੀ ਸੋਚਦੇ ਨੇ ਜੇ ਲੁੱਕ ਕੇ ਰਹਿ ਲਈਏ, ਹੈ ਨਾ, ਜਿਵੇਂ ਡੌਂਕੀ ਲਾ ਕੇ ਜਾ ਕੇ ਰਹਿੰਦੇ ਨੇ, ਉੱਦਾਂ ਦਾ ਕੋਈ ਤਰੀਕਾ ਹੋ ਸਕਦਾ ਹੈ ਕਿ ਪਾਸਪੋਰਟ ਫਾੜ ਦਈਏ, ਇਹੀ ਜਿਹੀਆਂ ਸਕੀਮਾਂ ਤੇ ਵੀ ਜਿਹੜਾ ਆਉਣ ਵਾਲੇ ਸਮੇਂ ਇਹਨਾਂ ਦੇ ਲਈ, ਇਹਨਾਂ ਦੇ ਪਰਿਵਾਰਾਂ ਦੇ ਲਈ ਵੱਡੀ ਮੁਸ਼ਕਲ ਖੜ੍ਹੀ ਹੋ ਸਕਦੀ ਹੈ ਜੇਕਰ ਅਜਿਹਾ ਕੋਈ ਫੈਸਲਾ ਲੈਂਦੇ ਨੇ। ਪਰ ਜ਼ਿਆਦਾਤਰ ਦੇ ਉੱਤੇ ਡਿਪੋਰਟ ਹੋਣ ਦੀ ਤਲਵਾਰ ਲਟਕ ਗਈ ਹੈ। ਸੋ 1,30,000 ਤੋਂ ਵੱਧ ਵਿਦਿਆਰਥੀ ਜਿਨ੍ਹਾਂ ਦਾ ਦਸੰਬਰ ਦੇ ਵਿੱਚ ਵਰਕ ਵੀਜ਼ਾ ਮੁੱਕ ਜਾਣਾ, ਜਿਹਨੂੰ ਵਧਾਉਣ ਦੀ ਕੋਈ ਤਜਵੀਜ਼ ਅਜੇ ਟਰੂਡੋ ਸਰਕਾਰ ਦੀ ਨੇੜੇ ਤੇੜੇ ਵੀ ਨਜ਼ਰ ਨਹੀਂ ਆਉਂਦੀ ਤੇ ਪੀਆਰ ਮਿਲਣ ਦੀ ਕੋਈ ਆਸ ਨਹੀਂ ਹੈ, ਪੀਆਰ ਫਾਈਲਾਂ ਕਲੀਅਰ ਨਹੀਂ ਹੋ ਪਾ ਰਹੀਆਂ। ਇਸ ਲਈ ਇਹਨਾਂ ਵਿਦਿਆਰਥੀਆਂ ਨੂੰ ਵਾਪਸ ਮੁੜਨਾ ਪੈ ਸਕਦਾ, ਜਿਨ੍ਹਾਂ 'ਚ ਵੱਡੀ ਗਿਣਤੀ 'ਚ ਭਾਰਤੀ ਵਿਦਿਆਰਥੀ ਨੇ ਅਤੇ ਉਹਨਾਂ 'ਚ ਵੱਡੀ ਗਿਣਤੀ 'ਚ ਪੰਜਾਬੀ ਨੇ। ਸੋ ਫਿਕਰਮੰਦੀ ਵਾਲੀ ਖਬਰ ਹੈ, ਇਸ ਲਈ ਸਾਂਝੀ ਕਰਨੀ ਜ਼ਰੂਰੀ ਸੀ। ਤੁਸੀਂ ਵੇਖਦੇ ਰਹੋ ਲਿਬਰਲ ਟੀਵੀ, ਲੋਕਾਂ ਦੀ ਆਵਾਜ਼, ਲੋਕਾਂ ਲਈ।